ਬੀਤੀ ਸ਼ਾਮ ਅੰਮ੍ਰਿਤਸਰ ਦੇ ਗੇਟ ਖ਼ਜ਼ਾਨਾ ਦੇ ਕੋਲ ਮਹਾਜਨ ਹਸਪੀਟਲ ਦੇ ਬਿਲਕੁਲ ਬਾਹਰ ਇੱਕ ਮਹਿਲਾ ਕੋਲੋਂ ਲੁਟੇਰੇ ਉਸ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖਿੱਚ ਕੇ ਫਰਾਰ ਹੋ ਗਏ। ਮਹਿਲਾ ਚਿੱਲਾਉਂਦੀ ਰਹੀ ਔਰ ਉਹਨਾਂ ਦੇ ਪਿੱਛੇ ਇੱਕ ਆਦਮੀ ਘਰੋਂ ਨਿਕਲ ਕੇ ਦੌੜਦਾ ਰਿਹਾ, ਪਰ ਲੁਟੇਰੇ ਫਰਾਰ ਹੋ ਗਏ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ।